ਗਾ ਬਈ ਥੋੜਾ ਜਿਹਾ। ਤੈਨੂੰ
ਤੈਨੂੰ ਜਾਵਾਂ ਸਮਝਾਈ, ਨਾ ਤੂੰ ਕਰ ਮਨ ਆਈ।
ਹਾਂ ਗੰਗੂ ਦੀ ਮਾਂ ਕਹਿੰਦੀ ਆ, ਗਾ
ਤੈਨੂੰ ਜਾਵਾਂ ਸਮਝਾਈ।
ਤੈਨੂੰ ਜਾਵਾਂ ਸਮਝਾਈ ਨਾ ਤੂੰ ਕਰ ਮਨ ਆਈ, ਡਰ ਥੋੜਾ ਜਿਹਾ ਰੱਖ, ਡਰ ਥੋੜਾ ਜਿਹਾ ਰੱਖ ਪਰਮਾਤਮਾ ਦਾ ਵੇ, ਸਾਥੋਂ ਚੁੱਕਿਆ ਨਹੀਂ ਜਾਣਾ। ਗੰਗੂ ਦੀ ਮਾਂ ਕਹਿੰਦੀ ਹੈ, ਸਾਥੋਂ ਚੁੱਕਿਆ ਨਹੀਂ ਜਾਣਾ ਬੋਝ ਲਾਹਨਤਾਂ ਦਾ ਵੇ, ਸਾਥੋਂ ਚੁੱਕਿਆ ਨਹੀਂ ਜਾਣਾ। ਪਾਪੀ ਬੰਦਾ ਨਹੀਂ ਰੁਕਦਾ ਹੁੰਦਾ, ਸ਼ਰਾਬੀ ਨੂੰ ਸ਼ਰਾਬ ਪਿਆਰੀ ਲੱਗਣ ਲੱਗ ਪੈਂਦੀ ਹੈ। ਮਾੜਾ ਜਿਹਾ ਕਹਿ ਕੇ ਵੇਖਿਓ ਨਾ ਪੀਆ ਕਰ, ਪਤਾ ਕੀ ਕਹਿੰਦਾ? ਉਹ ਫਲਾਣਾ ਪੀਂਦਾ ਉਹਦਾ ਕੀ ਵਿਗੜ ਗਿਆ, ਉਹ ਫਲਾਣਾ ਪੀਂਦਾ ਉਹਦਾ ਕੀ ਵਿਗੜ ਗਿਆ। ਸ਼ਰਾਬੀ ਬੰਦੇ ਨੂੰ ਸ਼ਰਾਬ ਪਿਆਰੀ ਲੱਗਣ ਲੱਗ ਪੈਂਦੀ ਹੈ। ਜਵਾਰੀ ਬੰਦੇ ਨੂੰ ਜੂਆ ਮਾੜਾ ਨਹੀਂ ਲੱਗਦਾ, ਉਹਨੂੰ ਪਿਆਰਾ ਲੱਗਣ ਲੱਗ ਪੈਂਦਾ। ਪਾਪੀ ਬੰਦੇ ਨੂੰ ਪਾਪ ਬੁਰਾ ਨਹੀਂ ਲੱਗਦਾ, ਫਿਰ ਪਿਆਰਾ ਲੱਗਣ ਲੱਗ ਪੈਂਦਾ। ਇਹ ਮੈਂ ਨਹੀਂ ਕਹਿੰਦਾ, ਮਹਾਰਾਜ ਦੀ ਬਾਣੀ ਕਹਿੰਦੀ ਹੈ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਸਾਰਾ। ਮਾਂ ਨੇ ਬੜਾ ਰੋਕਿਆ, ਨਹੀਂ ਰੁਕਿਆ। ਫਿਰ ਦੱਬੇ ਪੈਰੀ ਮਾਤਾ ਗੁਜਰੀ ਜੀ ਦੇ ਕਮਰੇ 'ਚ ਗਿਆ, ਜਿੱਥੇ ਮਾਤਾ ਜੀ ਲੇਟੇ ਪਏ ਸੀ। ਸਰਾਣੇ ਹੇਠੋਂ ਸੋਨੇ ਦੀਆਂ ਮੋਹਰਾਂ ਵਾਲੀ ਥੈਲੀ ਚੁਰਾ ਲਈ। ਮਾਤਾ ਗੁਜਰੀ ਜੀ ਨੂੰ ਪਤਾ ਲੱਗ ਗਿਆ ਸੀ, ਰੋਕਿਆ ਨਹੀਂ। ਪਤਾ ਕਿਉਂ ਨਹੀਂ ਰੋਕਿਆ? ਮਾਤਾ ਗੁਜਰੀ ਜੀ ਨੂੰ ਪਤਾ ਸੀ ਗਰੀਬ ਆ, ਇਹਦੇ ਘਰੇ ਆਇਆ, ਮਾਇਆ ਦੀ ਲੋੜ ਹੋਣੀ ਹੈ। ਮਾਤਾ ਤੇ ਆਪਣਾ ਜਾਣਦੀ ਹੈ ਗੰਗੂ ਨੂੰ, ਇਹ ਬਗਾਨਾ ਬਣਿਆ ਬੈਠਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਾਤਾ ਜੀ ਨੂੰ ਪਤਾ ਲੱਗ ਗਿਆ, ਕੁਝ ਨਹੀਂ ਬੋਲੇ ਮਾਤਾ ਜੀ। ਰਾਤ ਲੰਘੀ, ਸਵੇਰ ਹੋਈ। ਜਦੋਂ ਜਲ ਪਾਣੀ ਛਕਾਇਆ ਨਾ ਮਾਤਾ ਗੁਜਰੀ ਜੀ ਨੂੰ, ਇਦਾਂ ਦੇ ਬੰਦੇ ਭੱਜੇ ਫਿਰਦੇ ਹੁੰਦੇ ਨੇ ਸੇਵਾ ਕਰਦੇ ਵੀ ਮੇਰਾ ਪਤਾ ਨਾ ਲੱਗ ਜੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਾਤਾ ਗੁਜਰੀ ਜੀ ਨੇ ਵੈਸੇ ਹੀ ਪੁੱਛ ਲਿਆ, ਗੰਗਿਆ ਮਾਇਆ ਸਾਂਭ ਲਈ?